ਸਤਿ ਸ਼੍ਰੀ ਅਕਾਲ, ਮੈਂ ਹਰਦਿਆਲ ਔਰ ਅੱਜ ਦਾ ਵਿਚਾਰ Hardyal Talks ਦੇ ਨਾਲ। ਅੱਜ ਸਾਡੇ ਸਟੂਡੀਓ 'ਚ ਮੌਜੂਦ ਨੇ ਐਡਵੋਕੇਟ SS Maan. ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਸਵਾਗਤ ਹੈ ਤੁਹਾਡਾ Hardyal Talks ਤੇ।
ਸਤਿ ਸ਼੍ਰੀ ਅਕਾਲ ਹਰਦਿਆਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਇਸ ਚੈਨਲ ਤੇ ਮੈਨੂੰ ਇਨਵਾਈਟ ਕੀਤਾ ਔਰ ਤੁਹਾਡਾ ਤਹਿ ਦਿਲ ਤੋਂ ਸ਼ੁਕਰੀਆ।
ਮਾਨ ਸਾਹਿਬ, ਤੁਹਾਡੀਆਂ ਅਕਸਰ ਆਪਾਂ ਵੀਡੀਓ ਦੇਖਦੇ ਰਹਿੰਦੇ ਹਾਂ, ਜਿਹਦੇ ਵਿੱਚ ਤੁਸੀਂ ਸਮਾਜਿਕ ਤੇ ਰਾਜਨੀਤਿਕ ਮੁੱਦਿਆਂ ਤੇ ਅਕਸਰ ਆਪਣੇ ਵਿਚਾਰ ਦਿੰਦੇ ਰਹਿੰਦੇ ਹੋ। ਤੇ ਜਿਵੇਂ ਅੱਜ ਕੱਲ੍ਹ ਇੱਕ ਬਹੁਤ ਚਰਚਿਤ ਮੁੱਦਾ ਜਿਹੜਾ ਉਹ ਚੱਲ ਰਿਹਾ ਹੈ ਪੰਜਾਬ ਸਰਕਾਰ ਦੇ ਹੈਲੀਕਾਪਟਰਾਂ ਨੂੰ ਲੈ ਕੇ। ਜਿਵੇਂ ਪਹਿਲਾਂ ਚੰਨੀ ਸਾਹਿਬ ਦੇ ਬਾਰੇ ਇਹ ਗੱਲ ਚੱਲੀ ਸੀਗੀ ਕਿ ਇਹ ਹੈਲੀਕਾਪਟਰਾਂ ਨੂੰ ਜਿਹੜਾ ਰੇੜੇ ਵਾਂਗ ਭਜਾਈ ਫਿਰਦੇ ਨੇ, ਅੱਜ ਉਹ ਮੁੱਦਾ ਜਿਹੜਾ ਆ ਉਹ ਮਾਨ ਸਾਹਿਬ ਦੀ ਸਰਕਾਰ ਬਾਰੇ ਚੱਲ ਰਿਹਾ ਹੈ।
ਜੀ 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 ਹਰਦਿਆਲ ਜੀ, ਤੁਸੀਂ ਸਵਾਲ ਬਹੁਤ ਸੋਹਣਾ ਕੀਤਾ ਔਰ ਸਵਾਲ ਦੇ ਨਾਲ ਨਾਲ ਮੈਨੂੰ ਤਾਂ ਡਰ ਪੈ ਗਿਆ ਕਿਤੇ ਪਰਚਾ ਵੀ ਹੋ ਜਾਂਦਾ ਇਹਦੇ ਤੇ।
ਹਾਂਜੀ, ਮੈਂ ਸੁਣਿਆ ਥੋੜੇ ਦਿਨ ਪਹਿਲਾਂ ਕੁਝ 10 ਪੱਤਰਕਾਰਾਂ ਤੇ ਇਹ ਜਿਹੜਾ ਹੋਇਆ।
ਹਾਂਜੀ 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 ਔਰ ਪਿਛਲੇ 12/12/2025 ਨੂੰ ਮਾਨ ਸਰਕਾਰ ਨੇ 10 ਪੱਤਰਕਾਰਾਂ ਤੇ ਪਰਚਾ ਕਰ ਦਿੱਤਾ ਔਰ ਪਰਚੇ ਦਾ ਕਾਰਨ, FIR ਦਾ ਕਾਰਨ ਇਹ ਰੱਖਿਆ ਗਿਆ ਕਿ ਉਹਨਾਂ ਨੇ ਮਾਨ ਸਰਕਾਰ ਤੋਂ ਇਹ ਪੁੱਛ ਲਿਆ ਕਿ ਸ਼ਾਇਦ ਤੁਹਾਨੂੰ ਇਹਦੇ ਬਾਰੇ ਪਤਾ ਲੱਗਾ ਹੋਵੇਗਾ ਕਿ ਪਿੱਛੇ ਜਿਹੇ ਮਾਨ ਸਾਹਿਬ ਜਾਪਾਨ ਦੇ ਦੌਰੇ ਤੇ ਸੀਗੇ ਔਰ ਪਿੱਛੋਂ ਜਿਹੜਾ ਹੈਲੀਕਾਪਟਰ ਸੀਗਾ ਉਡਨ ਖਟੋਲਾ, ਉਹ ਜਿਵੇਂ ਚੰਨੀ ਸਾਹਿਬ ਨੂੰ ਕਹਿੰਦੇ ਸੀਗੇ ਵੀ ਅਮਰੂਦਾਂ ਦੀ ਰੇਹੜੀ ਵਾਂਗ ਭਜਾਈ ਫਿਰਦੇ, ਉਹ ਮਗਰੋਂ ਪਤਾ ਲੱਗਾ ਕਿ ਉਹਨਾਂ ਦੇ ਜਿਹੜੇ ਪਾਰਟੀ ਦੇ ਸੀਨੀਅਰ ਲੀਡਰ ਨੇ ਉਹ ਇਸ ਹੈਲੀਕਾਪਟਰ ਨੂੰ ਵਰਤਦੇ ਰਹੇ ਔਰ ਉਹਦੇ ਤੇ ਜਿਹੜੇ ਰਿਪੋਰਟਰ ਸੀਗੇ ਔਰ RTI ਕਾਰਕੁਨ, ਉਹਨਾਂ ਨੇ ਇੱਕ RTI file ਕੀਤੀ ਸੀ।
ਜੀ ਜੀ ਹਾਂਜੀ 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 ਹਾਂਜੀ
ਜਦੋਂ ਉਹਨਾਂ ਨੇ ਜਵਾਬ ਮੰਗ ਲਿਆ ਕਿ ਮਾਨ ਸਾਹਿਬ ਦੌਰੇ ਤੇ ਨੇ, ਹੈਲੀਕਾਪਟਰ ਕੌਣ ਚਲਾਈ ਫਿਰਦਾ, ਤਾਂ ਉਹਨਾਂ ਨੇ ਪਰਚਾ ਕਰ ਦਿੱਤਾ। ਸੋ ਮੈਨੂੰ ਡਰ ਲੱਗਦਾ ਕਿ ਸਾਡੇ ਤੇ ਨਾ ਹੋ ਜਾਵੇ ਪਰਚਾ। ਸੋ ਸਵਾਲ ਵਧੀਆ ਸੀਗਾ। ਦੇਖੋ ਹਰਦਿਆਲ ਜੀ, ਮੈਨੂੰ ਐਂ ਲੱਗਦਾ ਕਿ ਜਿਹੜੀ ਪ੍ਰੈਸ ਆ ਨਾ, ਇਹ ਇੱਕ ਪਿਲਰ ਆ ਡੈਮੋਕ੍ਰੇਸੀ ਦਾ ਔਰ ਲੋਕਤੰਤਰ ਦਾ, ਇਹ ਇੱਕ ਵੱਡਾ ਪਿਲਰ ਆ।
ਜੀ ਜੀ
ਜੇ ਪ੍ਰੈਸ ਜਿਹੜੀ ਆ ਉਹ ਫ੍ਰੀ ਨਹੀਂ ਹੋਏਗੀ, ਉਹਨੂੰ ਫਰੀਡਮ ਨਹੀਂ ਹੋਏਗੀ, ਤਾਂ ਜਿਹੜੀ ਸੱਚੀ ਗੱਲ ਆ ਸਰਕਾਰ ਦੇ ਖਿਲਾਫ, ਉਹ ਲੋਕਾਂ ਤੱਕ ਨਹੀਂ ਪਹੁੰਚੇਗੀ।
ਜੀ ਜੀ।
ਸੋ ਤੁਹਾਡਾ ਸਵਾਲ ਵਧੀਆ ਸੀਗਾ। ਔਰ ਇੱਕ ਤੁਸੀਂ ਹੋਰ ਗੱਲ ਸ਼ੁਰੂ ਕੀਤੀ ਸੀ। ਜੀ
ਚੰਨੀ ਸਰਕਾਰ ਦੇ ਵੇਲੇ ਇਹ ਰੌਲਾ ਪਿਆ ਸੀਗਾ ਕਿ ਚੰਨੀ ਸਾਹਿਬ ਜਿਹੜਾ ਆ ਉਹ ਹੈਲੀਕਾਪਟਰ ਨੂੰ ਇੱਕ ਰੇੜੇ ਵਾਂਗ ਭਜਾਈ ਫਿਰਦੇ ਨੇ।
ਜੀ ਜੀ <laughs> ਹਾਂ, ਇਹਦੇ ਉੱਤੇ ਵੀ ਬਹੁਤ ਚਰਚਾ ਹੋਈ ਸੀ ਕਿਉਂਕਿ ਚੰਨੀ ਸਾਹਿਬ 3 ਮਹੀਨਿਆਂ ਦੇ ਲਈ, ਸ਼ਾਇਦ 111 ਦਿਨਾਂ ਦੇ ਲਈ ਮੁੱਖ ਮੰਤਰੀ ਬਣੇ ਸਨ ਔਰ ਇਹਦੇ ਦਰਮਿਆਨ ਉਹਨਾਂ ਨੇ ਇਹ ਜਿਹੜਾ ਆ RTI ਰਾਹੀਂ ਜਿਹੜੇ ਪੱਤਰਕਾਰ ਸੀਗੇ ਮਨਿੰਦਰਜੀਤ ਸਿੰਘ ਜੈਤੋ, ਜਿਹਦਾ ਹੁਣ ਪਰਚੇ 'ਚ ਨਾਮ ਆਇਆ ਮੁੰਡੇ ਦਾ, ਉਹਨਾਂ ਨੇ ਇੱਕ RTI file ਕੀਤੀ ਸੀ।
ਹਾਂਜੀ ਹਾਂਜੀ ਹਾਂਜੀ
ਉਹਦੇ ਵਿੱਚ ਪੁੱਛਿਆ ਸੀਗਾ ਕਿ ਮੁੱਖ ਮੰਤਰੀ ਸਾਹਿਬ ਜਿਹੜਾ ਉਡਨ ਖਟੋਲਾ ਆ, ਹੈਲੀਕਾਪਟਰ ਆ, ਉਹਦੀ ਕਿੰਨੀ ਵਰਤੋਂ ਕਰਦੇ ਆ।
ਹਾਂਜੀ
ਤਾਂ ਉਹਦੇ ਦਰਮਿਆਨ ਜਿਹੜਾ ਇਹ ਗੱਲ ਆਈ ਸੀਗੀ ਕਿ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਇਹਦੀ ਵਰਤੋਂ ਕੀਤੀ ਆ। ਹੁਣ ਲੱਗਦਾ ਮੈਨੂੰ ਮਾਨ ਸਾਹਿਬ ਨੇ ਉਹਨਾਂ ਨੂੰ ਵੀ ਪਿੱਛੇ ਕਰ ਦਿੱਤਾ, ਕਿਉਂਕਿ ਮਾਨ ਸਾਹਿਬ ਆਪ ਘੱਟ ਚੜ੍ਹਦੇ ਨੇ ਤੇ ਉਹਨਾਂ ਦੇ ਜਿਹੜੇ ਸੀਨੀਅਰ ਲੀਡਰ ਨੇ ਦਿੱਲੀ ਵਾਲੇ, ਉਹ ਜ਼ਿਆਦਾ ਭਜਾਈ ਫਿਰਦੇ ਆ।
ਜੀ ਜੀ
ਜਿਵੇਂ ਪੱਠਿਆਂ ਨੂੰ ਜਾਂਦੇ ਆ ਪਿੰਡਾਂ 'ਚ, ਤੁਸੀਂ ਪੱਠੇ ਲੈਣ ਜਾਂਦੇ ਨਾ ਰੇੜੇ ਤੇ, ਇਹ ਤਾਂ ਰੇੜੇ ਵਾਂਗੂ ਭਜਾਈ ਫਿਰਦੇ ਨੇ।
ਹਾਂਜੀ ਹਾਂਜੀ
ਔਰ ਮੈਨੂੰ ਲੱਗਦਾ ਕਿ ਬਤੌਰ ਵਕੀਲ ਮੈਂ ਇਹ ਗੱਲ ਸੋਚਦਾ ਕਿ ਹਾਂ, ਇੱਕ ਇਹ ਬਹੁਤ ਵੱਡੀ ਜਿਹੜੀ ਸਮੱਸਿਆ ਆ, ਇੱਕ ਬਹੁਤ ਵੱਡਾ ਕਾਰਨ ਆ ਔਰ ਇੱਕ ਬਹੁਤ ਵੱਡੀ ਇਹ ਜਿਹੜੀ ਆ ਪੰਜਾਬ ਸਰਕਾਰ ਦੀ ਨਲਾਇਕੀ ਆ ਕਿਉਂਕਿ ਉਹ ਜਿਹੜਾ ਹੈਲੀਕਾਪਟਰ ਆ ਉਹ ਮੁੱਖ ਮੰਤਰੀ ਵਾਸਤੇ ਹੁੰਦਾ ਜੀ।
ਠੀਕ ਹੈ।
ਔਰ ਮੁੱਖ ਮੰਤਰੀ ਜਿਹੜਾ ਉਹਨੂੰ ਆਪਣੇ ਅਫੀਸ਼ੀਅਲ ਜਿਹੜਾ ਆ ਉਹਦੇ ਦੌਰਿਆਂ ਵਾਸਤੇ ਵਰਤਦਾ ਆ।
ਜੀ ਜੀ।
ਔਰ ਇਸ ਹੈਲੀਕਾਪਟਰ ਦੀ ਜਿਹੜੀ ਵਰਤੋਂ ਹੈ ਉਹਦਾ ਪਰਿਵਾਰ ਵੀ ਨਹੀਂ ਕਰ ਸਕਦਾ।
ਠੀਕ ਹੈ।
ਕਿਉਂਕਿ ਦੇਖੋ, ਮਾਨ ਸਾਹਿਬ ਆਪ ਜਾਪਾਨ ਸੀਗੇ, ਇੱਕ ਵਕੀਲ ਸਾਹਿਬ ਸੀਗੇ ਸਾਡੇ ਹਾਈ ਕੋਰਟ ਦੇ, ਉਹਨਾਂ ਨੇ ਬੜੀ ਚਿੰਤਾ ਜਤਾਈ ਕਿ ਇਦਾਂ ਨਾ ਹੋਵੇ ਕਿ ਇਸ ਹੈਲੀਕਾਪਟਰ ਦੇ ਉੱਤੇ ਕੋਈ ਗਲਤ ਤਸਕਰੀ ਹੁੰਦੀ ਹੋਵੇ, ਕੋਈ ਨਸ਼ਾ ਚੱਲਦਾ ਹੋਵੇ।
ਠੀਕ ਹੈ।
ਸੋ ਇਹ ਬੜਾ ਪੇਚੀਦਾ ਮੁੱਦਾ ਆ। ਔਰ ਹਾਸੇ ਵਾਲੀ ਗੱਲ ਤਾਂ ਮੈਂ ਓਂ ਹੀ ਕਹਿ ਦਿੱਤੀ, ਪਰ ਇਹ ਅਸਲ ਦੇ ਵਿੱਚ ਇੱਕ ਬੜਾ ਸੰਜੀਦਾ ਮੁੱਦਾ ਆ। ਪੱਤਰਕਾਰਾਂ ਦੇ ਉੱਤੇ FIR ਹੋ ਜਾਣਾ ਇਹ ਮੰਦਭਾਗੀ ਆ।
ਆ ਪਿੱਛੇ ਜਿਹੇ ਇੱਕ ਵੀਡੀਓ ਆ ਰਹੀ ਸੀਗੀ, ਪੱਤਰਕਾਰ ਦੱਸ ਰਹੇ ਸੀਗਾ ਕਿ ਸਾਨੂੰ ਇਹ ਵੀ ਨਹੀਂ ਸੀ ਪਤਾ ਕਿ ਪਰਚਾ ਹੋਇਆ ਕਿ ਨਹੀਂ ਹੋਇਆ।
ਹੋਇਆ ਕਿ ਨਹੀਂ ਹੋਇਆ। ਆ ਦੇਖੋ, ਇਹ ਵੀ ਇੱਕ ਵੱਡੀ ਗੱਲ ਆ ਕਿ ਨਲਾਇਕੀ ਦੇਖੋ ਕਿ ਤੁਸੀਂ ਇੱਕ ਬੰਦੇ ਤੇ ਪਰਚਾ ਕਰ ਦਿੱਤਾ ਔਰ ਉਹਨੂੰ ਅਜੇ ਤੱਕ ਜਾਣੂ ਨਹੀਂ ਕਰਵਾਇਆ, ਨਾ ਤੁਸੀਂ ਉੱਥੇ ਰੇਡ ਕਰੀ। ਇਹਦਾ ਮਤਲਬ ਤੁਹਾਡੀ ਮਨਸਾ ਜਿਹੜੀ ਆ ਉਹ ਕਿਤੇ ਨਾ ਕਿਤੇ ਜਿਹੜੀ ਆ ਉਹ ਬੋਨਾਫਾਈਡ ਨਹੀਂ ਲੱਗਦੀ, ਚੰਗੀ ਇੰਟੈਂਸ਼ਨ ਜਿਹੜੀ ਆ ਉਹ ਨਹੀਂ ਲੱਗਦੀ। ਉਹਨਾਂ ਨੂੰ ਕਿਤੋਂ ਕਿਤੇ ਪਤਾ ਲੱਗ ਗਿਆ ਕਿ ਸਰਕਾਰ ਸਾਡੇ ਖਿਲਾਫ ਜਿਹੜੀ ਆ ਕੋਈ ਕਾਰਵਾਈਆਂ ਸ਼ੁਰੂ ਕਰਦੀ ਫਿਰਦੀ ਆ।
ਜੀ ਜੀ।
ਪਰ ਪ੍ਰੈਸ ਨੂੰ ਜਿਹੜਾ ਆ ਮੈਨੂੰ ਲੱਗਦਾ ਕਿ ਹਰਦਿਆਲ ਜੀ, ਪ੍ਰੈਸ ਨੂੰ ਫ੍ਰੀ ਰੱਖਣਾ ਚਾਹੀਦਾ, ਕਿਉਂਕਿ ਜੇ ਸਰਕਾਰ ਦੀਆਂ ਨਾਕਾਮੀਆਂ ਉੱਥੇ ਪ੍ਰੈਸ ਨਹੀਂ ਬੋਲੇਗੀ, ਲੋਕਾਂ ਨੂੰ ਤੁਸੀਂ ਬੋਲਣ ਨਹੀਂ ਦਿੰਦੇ, ਜੇ ਕੋਈ ਧਰਨਾ ਲਾਉਂਦਾ ਤਾਂ ਉਹਦੇ ਤੇ ਪਰਚਾ। ਹੁਣ ਜੇ ਪ੍ਰੈਸ ਤੇ ਵੀ ਐਵੇਂ ਹੋਣ ਲੱਗ ਪਿਆ ਤੇ ਫਿਰ ਤੇ ਸਾਡਾ ਪੰਜਾਬ ਦਾ ਰੱਬ ਹੀ ਰਾਖਾ।
ਹਾਂਜੀ, ਸਹੀ ਕਿਹਾ ਜੀ।
ਕਿਉਂਕਿ ਮਾਨ ਸਾਹਿਬ ਖੁਦ ਸੰਸਦ ਦੇ ਵਿੱਚ ਰੌਲਾ ਪਾਉਂਦੇ ਰਹੇ ਨੇ ਮੋਦੀ ਸਰਕਾਰ ਦੇ ਖਿਲਾਫ ਕਿ ਪ੍ਰੈਸ ਦੇ ਉੱਤੇ ਜਿਹੜਾ ਆ ਉਹ ਪਰਚੇ ਦਿੱਤੇ ਜਾਂਦੇ ਨੇ, ਪ੍ਰੈਸ ਕੈਪਚਰ ਕੀਤੀ ਹੋਈ ਆ। ਉਹੀ ਮਾਨ ਸਾਹਿਬ ਨੇ ਖੁਦ ਕੰਮ ਫੜ ਲਿਆ ਜੀ ਪੰਜਾਬ 'ਚ। ਸੋ ਇੱਕ ਬੜਾ ਹੀ ਜਿਹੜਾ ਆ ਇਹ ਗੰਭੀਰ ਮੁੱਦਾ ਹੈ, ਇਹਦੇ ਵਿਚਾਰ ਚਰਚਾ ਹੋਣੀ ਬਣਦੀ।
ਸੋ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਦੇ ਸਾਡੇ ਇਸ ਟਾਕ ਸ਼ੋਅ ਦੇ ਵਿੱਚ ਤੁਸੀਂ ਆਏ।